ਨੂਰਪੁਰ ਚੱਠਾ ਦੇ ਸਾਰੇ ਪਿੰਡ ਵਾਸੀਆਂ ਨੂੰ ਸੰਬੋਧਨ ਕੀਤਾ ਜਾਂਦਾ ਹੈਗਾ ਕਿ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਜੀ ਵੱਲੋਂ C W P ਇੱਕ ਜ਼ੀਰੋ ਦੋ ਨੌਂ ਸੱਤ ਸਾਲ ਦੋ ਹਜ਼ਾਰ ਚੌਵੀ ਵਿੱਚ ਮਿਤੀ ਅਠਾਈ ਦਸ ਚੌਵੀ ਨੂੰ ਹੋਏ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਜਿਹੜਾ ਵੀ ਪੰਚਾਇਤੀ ਰਕਬਾ ਹੈਗਾ, ਪੰਚਾਇਤੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਗਿਆ ਹੈਗਾ, ਉਸ ਦਾ ਕਬਜ਼ਾ ਅਸੀਂ ਲੈਣ ਆਏ ਹੈਗੇ ਆ। ਇਹ ਸਾਨੂੰ ਹਦਾਇਤ ਹੋਈ ਹੈਗੀ, ਆਦੇਸ਼ ਹੋਏ ਹੈਗੇ ਨੇ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ। ਪਿੰਡ ਵਾਸੀਆਂ ਵੱਲੋਂ ਜੇਕਰ ਕੋਈ ਕਿਸੇ ਨੂੰ ਕਿਸੇ ਕਿਸਮ ਦਾ ਤੇ ਉਜ਼ਰ ਹੈਗਾ ਜਾਂ ਕਿਸੇ ਕੋਲ ਕੋਈ ਸਟੇ ਹੈਗਾ, ਉਹ ਆ ਕੇ ਹੁਣੇ ਦੱਸ ਸਕਦਾ ਹੈ। ਔਰ ਇਸ ਦੇ ਨਾਲ ਨਾਲ ਮੈਂ ਇਹ ਕਹਿਣਾ ਚਾਹੁੰਦਾ ਹੈਗਾ ਕਿ ਅਸੀਂ ਅੱਜ ਮੇਰੇ ਨਾਲ ਸਾਡੇ ਡੀਐਸਪੀ ਸਾਹਿਬ, ਮੇਰੇ ਤਹਿਸੀਲਦਾਰ ਸਾਹਿਬ, ਮੇਰੇ ਬੀਡੀਓ ਸਾਹਿਬ ਔਰ ਹੋਰ ਅਫਸਰ ਸਾਹਿਬਾਨ ਹੈਗੇ ਨੇ, ਐਸਐਚਓ ਸਾਹਿਬਾਨ ਹੈਗੇ ਨੇ ਤੇ ਅਸੀਂ ਸਰ ਪੰਚਾਇਤ ਵੀ ਅਵੇਲੇਬਲ ਹੈਗੀ ਹੈ ਔਰ ਪਿੰਡ ਦੇ ਹੋਰ ਮੋਹਤਬਰ ਵਿਅਕਤੀ ਵੀ ਹੈਗੇ ਨੇ। ਇਹ ਜਿਹੜਾ ਅਸੀਂ ਕਾਰਵਾਈ ਕਰਨ ਜਾ ਰਹੇ ਹੈਗੇ ਆ, ਇਹ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਆਦੇਸ਼ਾਂ ਦੀ ਪਾਲਣਾ ਹੈਗੀ ਹੈ। ਇਹਦੇ ਵਿੱਚ ਜੇਕਰ ਕੋਈ ਬੰਦਾ ਗੈਰ ਕਾਨੂੰਨੀ ਰੂਪ ਦੇ ਵਿੱਚ ਕੋਈ ਰੁਕਾਵਟ ਪਾਉਂਦਾ ਹੈਗਾ ਤੇ ਉਸ ਦੇ ਨਾਲ ਸਖਤੀ ਦੇ ਨਾਲ ਨਜਿੱਠਿਆ ਜਾਏਗਾ ਕਾਨੂੰਨ ਅਨੁਸਾਰ। ਤੇ ਕਿਰਪਾ ਕਰਕੇ ਕੋਈ ਵੀ ਬੰਦਾ ਜਿਹੜਾ ਹੈਗਾ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦੀ ਹਮਾਕਤ ਨਾ ਕਰੇ, ਉਸ ਨੂੰ ਆਇਰਨ ਹੈਂਡ ਦੇ ਨਾਲ ਡੀਲ ਕੀਤਾ ਜਾਏਗਾ। ਧੰਨਵਾਦ। ਇਸ ਕੰਪਲੈਕਸ ਦੇ ਉੱਤੇ ਜਿਹੜੇ ਨਜਾਇਜ਼ ਤੌਰ ਤੇ ਤਾਲੇ ਲਗਾਏ ਗਏ ਹੈਗੇ ਨੇ, ਉਹਦੀ ਚਾਬੀਆਂ ਹੈਗੀਆਂ ਨੇ ਤੇ ਸਾਨੂੰ ਦੇ ਦਿਓ, ਅਸੀਂ ਉਹਨੂੰ ਪੀਸਫੁਲੀ ਜਿਹੜਾ ਹੈਗਾ ਤਾਲਿਆਂ ਨੂੰ ਰਿਮੂਵ ਕਰਕੇ ਰਿਮੂਵ ਕਰਕੇ ਜਿਹੜੀ ਚਾਬੀਆਂ ਹੈਗੀਆਂ, ਤਾਲੇ ਹੈਗੇ, ਉਹਨਾਂ ਨੂੰ ਹੈਂਡਓਵਰ ਕਰ ਦਾਂਗੇ। ਨਹੀਂ ਤਾਂ ਜਬਰਨ ਤੌਰ ਦੇ ਉੱਤੇ ਸਾਨੂੰ ਕਾਰਵਾਈ ਕਰਦੇ ਹੋਏ ਇਹਨੂੰ ਫੋਰਸੀਬਲੀ ਬ੍ਰੇਕ ਕਰਨਾ ਪਏਗਾ। Thank you.
Appeal ਕੀਤੀ ਜਾਂਦੀ ਹੈ ਕਿ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਅੱਜ ਇਹਨਾਂ ਦੁਕਾਨਾਂ ਦਾ ਕਬਜ਼ਾ ਲੈ ਕੇ ਪੰਚਾਇਤ ਬੀਡੀਓ ਆਫਿਸ ਦੇ ਡਿਪਾਰਟਮੈਂਟ ਨੂੰ ਉਹਨਾਂ ਦੇ ਹੈਂਡਓਵਰ ਕੀਤਾ ਜਾਣਾ। ਸੋ ਜਿਹੜੇ ਵੀ ਦੁਕਾਨਦਾਰਾਂ ਨੇ ਜਾਂ ਜਿਸ ਕਮੇਟੀ ਨੇ ਇਹਨਾਂ ਦੁਕਾਨਾਂ ਨੂੰ ਤਾਲੇ ਲਗਾਏ ਨੇ, ਉਹਨਾਂ ਨੂੰ ਦੁਬਾਰਾ ਅਪੀਲ ਕੀਤੀ ਜਾਂਦੀ ਆ ਕਿ ਪੰਜ ਮਿੰਟ ਦੇ ਵਿੱਚ ਆਣ ਕੇ ਉਹ ਆਪਣੇ ਤਾਲੇ ਤਾਲਿਆਂ ਨੂੰ ਤੋੜ ਕੇ ਕਾਨੂੰਨ ਦੇ ਦਾਇਰੇ ਮੁਤਾਬਕ ਇਹਦੇ ਤੇ ਦੁਬਾਰਾ ਤਾਲੇ ਲਗਾ ਦਿੱਤੇ ਜਾਣਗੇ। ਸੋ ਇਲਾਕਾ ਨਿਵਾਸੀਆਂ ਨੂੰ ਇੱਕ ਵਾਰੀ ਦੁਬਾਰਾ ਅਪੀਲ ਕੀਤੀ ਜਾਂਦੀ ਆ ਕਿ ਪੰਜ ਮਿੰਟ ਦਾ ਸਮਾਂ ਦਿੱਤਾ ਜਾਂਦਾ ਹੈ। ਪੰਜ ਮਿੰਟ ਦੇ ਵਿੱਚ ਜੇ ਸਾਰੇ
ਕਟਰ ਦੇ ਥੋੜੀ ਲਾਈਟ ਕਿੱਥੋਂ ਲੈਣੀ ਕਿੱਦਾਂ ਨੇ?
ਜਿਹੜੀ ਅੱਜ ਕਬਜ਼ੇ ਦੀ ਕਾਰਵਾਈ ਕਰਨ ਜਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਮੈਂ ਮਾਨਯੋਗ ਐਸਡੀਐਮ ਸਾਹਿਬ ਦੇ ਆਦੇਸ਼ਾਂ ਮੁਤਾਬਕ ਸਾਰੇ ਮੀਡੀਆ ਨੂੰ ਜਾਣਕਾਰੀ ਦੇ ਦਾਂ ਕਿ ਅੱਜ ਸਾਨੂੰ ਹੁਕਮ ਹੋਇਆ ਸੀਗਾ ਕਿ ਇਸ ਬਿਲਡਿੰਗ ਦਾ ਜਿਹੜਾ ਚਾਰਜ ਆ, ਉਹ ਪੰਚਾਇਤ ਦੇ ਹੈਂਡਓਵਰ ਕਰਨਾ, ਪਰ ਇਹਦੇ ਅੰਦਰ ਸਾਡੇ ਬਹੁਤ ਹੀ ਆਦਰਨੀय ਵਾਲਮੀਕ ਭਗਵਾਨ ਜੀ ਦੀ ਮੂਰਤੀ ਲੱਗੀ ਹੋਈ ਆ। ਮੰਦਿਰ ਦੇ ਵਿੱਚ ਵੀ ਵਾਲਮੀਕੀ ਭਗਵਾਨ ਜੀ ਦੀ ਮੂਰਤੀ ਆ। ਸਾਡੇ ਵੱਲੋਂ, ਪ੍ਰਸ਼ਾਸਨ ਵੱਲੋਂ ਜਾਂ ਕਿਸੇ ਵੀ ਕਰਮਚਾਰੀ ਵੱਲੋਂ ਕਿਸੇ ਵੀ ਧਾਰਮਿਕ ਭਾਵਨਾ ਨੂੰ ਠੇਸ ਨਹੀਂ ਪਹੁੰਚਾਈ ਜਾਏਗੀ। ਕਿਸੇ ਵੀ ਮੂਰਤੀ ਨੂੰ ਜਾਂ ਕਿਸੇ ਵੀ ਧਾਰਮਿਕ ਗ੍ਰੰਥ ਨੂੰ ਜਾਂ ਕਿਸੇ ਵੀ ਚੀਜ਼ ਨੂੰ ਕੋਈ ਹੱਥ ਨਹੀਂ ਲਗਾਇਆ ਜਾਏਗਾ। ਸਿਰਫ ਗੇਟ ਦਾ ਤਾਲਾ ਖੋਲ ਕੇ, ਸਰਕਾਰੀ ਤੌਰ ਤੇ ਗੇਟ ਦਾ ਤਾਲਾ ਲਾ ਕੇ ਉਹਦੀ ਚਾਬੀ ਹੀ ਪੰਚਾਇਤ ਦੇ ਹੈਂਡਓਵਰ ਕੀਤੀ ਜਾਊਗੀ। ਸੋ ਪੂਰੇ ਪ੍ਰਸ਼ਾਸਨ ਦੇ ਮੁਤਾ- ਮੁਤਾਬਕ ਪੂਰੇ ਮੀਡੀਆ ਨੂੰ ਅਸੀਂ ਦੱਸਣਾ ਚਾਹਾਂਗੇ ਕਿ ਕਿਸੇ ਵੀ ਧਾਰਮਿਕ ਚੀਜ਼ ਨੂੰ, ਧਾਰਮਿਕ ਮੂਰਤੀ ਨੂੰ, ਕਿਸੇ ਧਾਰਮਿਕ ਗ੍ਰੰਥ ਨੂੰ ਜਾਂ ਧਾਰਮਿਕ ਚੀਜ਼ਾਂ ਨਾਲ ਸੰਬੰਧਿਤ ਕਿਸੇ ਵੀ ਚੀਜ਼ ਨੂੰ ਹੱਥ ਨਹੀਂ ਲਗਾਇਆ ਜਾਵੇਗਾ। ਹਰ ਤਰ੍ਹਾਂ ਦੀ ਰਿਸਪੈਕਟ ਕੀਤੀ ਜਾਵੇਗੀ, ਪੂਰੀ ਮਾਨ ਮਰਿਆਦਾ ਕਾਇਮ ਕੀਤੀ ਜਾਏਗੀ। ਧੰਨਵਾਦ ਜੀ।
ਇਹ ਪ੍ਰਾਪਰਟੀ ਖਸਰਾ ਨੰਬਰ ਦੋ ਸੌ ਪੈਂਹਠ।
ਉਹਦੇ ਮੁਤਾਬਕ ਅਸੀਂ ਪੂਰੀ ਸ਼ਰਧਾ ਨਾਲ, ਪੂਰੀ ਧਾਰਮਿਕ ਮਰਿਆਦਾ ਦੇ ਨਾਲ ਇਹਦਾ ਕਬਜ਼ਾ ਅਸੀਂ ਪੰਚਾਇਤ ਦੇ ਹੈਂਡਓਵਰ ਕਰਾਂਗੇ। ਸੋ ਸਾਡੇ ਮੀਡੀਆ ਵਾਲੇ ਵੀਰ ਸਾਰੇ ਇੱਕ ਵਾਰੀ ਰਿਕਾਰਡਿੰਗ ਕਰ ਲੈਣ, ਕਿਸੇ ਤਰ੍ਹਾਂ ਦੀ ਕੋਈ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਏਗੀ। ਧੰਨਵਾਦ।
ਇਹਦਾ ਹਵਾਲਾ ਵਿੱਚ ਲਿਆ ਦੋ ਡੀ ਡਬਲਯੂ ਦੇ ਪਰਸੋਂ ਦੇ। ਕੋਈ ਨਹੀਂ, ਸੰਗਲ ਟੁੱਟ ਗਿਆ ਤੇ
ਸਿੰਗਲ ਟੁੱਟ ਜੂਗਾ ਅੰਦਰੋਂ।
ਸਾਰਾ ਕੁਛ ਉਹ ਦੇਖ ਲਓ, ਪਟਵਾਰੀ ਕਾਨੂੰਗੋ ਸਾਹਿਬ ਕੋਲੇ। ਮਾੜਾ ਹੱਥ ਦੂਰ ਰੱਖਿਓ, ਹੁਣ ਹੱਥ ਦੂਰ ਰੱਖਿਓ। ਚੱਲ ਆ ਜਾ ਗੁਰਪ੍ਰੀਤ ਸਾਹਿਬ।
ਹਾਂਜੀ।
ਆਓ ਭਾਜੀ, ਆਓ।
ਤੁਸੀਂ ਇੱਥੇ ਬੋਲੋ ਕਿ ਆਪਾਂ ਦੇਖੋ ਹੈਂਡਓਵਰ ਕਰ ਦਿੱਤਾ, ਚਾਬੀ ਨਾਲ ਦੋ।
ਚਾਬੀ ਲਓ।
ਸਾਰੇ ਦੇ ਕਰੋ ਜੀ।
ਮਾਨਯੋਗ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਪਿੰਡ ਨੂਰਪੁਰ ਦੇ ਖਸਰਾ ਨੰਬਰ ਦੋ ਸੌ ਪੈਂਹਠ ਦਾ ਕਬਜ਼ਾ ਪੰਚਾਇਤ ਦੇ ਹਵਾਲੇ ਚਾਬੀ ਤਾਲਾ ਲਗਾ ਕੇ ਕਰ ਦਿੱਤਾ ਗਿਆ ਜੀ।
ਸਮੇਤ ਕੰਪਲੈਕਸ ਸਾਰੇ ਚਾਰਜ ਦਾ ਕਬਜ਼ਾ ਮਾਨਯੋਗ ਸ- ਸਰਪੰਚ ਸਾਹਿਬ ਨੂੰ ਦੇ ਦਿੱਤਾ ਗਿਆ। ਇਸ ਕਾਰਵਾਈ ਦੌਰਾਨ ਧਾਰਮਿਕ ਮਰਿਆਦਾ ਨੂੰ ਪੂਰਾ ਕਾਇਮ ਰੱਖਿਆ ਗਿਆ। ਸੋ ਸਾਡੇ ਮੀਡੀਆ ਵਾਲੇ ਵੀਰ ਇਸ ਗੱਲ ਦੀ ਪੂਰੀ ਕਵਰੇਜ ਕਰ ਰਹੇ ਆ ਕਿ ਧਾਰਮਿਕ ਮਰਿਆਦਾ ਨੂੰ ਪੂਰਾ ਕਾਇਮ ਰੱਖਿਆ ਗਿਆ ਤੇ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਸ ਕੰਪਲੈਕਸ ਦਾ ਖਸਰਾ ਨੰਬਰ ਦੋ ਸੌ ਪੈਂਹਠ ਦਾ ਕਬਜ਼ਾ ਸਰਪੰਚ ਸਾਹਿਬ ਦੇ ਹਵਾਲੇ ਕੀਤਾ ਗਿਆ। ਸਰਪੰਚ ਸਾਹਿਬ, ਕਬਜ਼ਾ ਮਿਲ ਗਿਆ ਤੁਹਾਨੂੰ ਜੀ?
ਹਾਂਜੀ ਹਾਂਜੀ, ਮਿਲ ਗਿਆ ਜੀ। ਚਾਬੀ ਮਿਲ ਗਈ ਜੀ।
ਇਲਾਕਾ ਨਿਵਾਸੀਆਂ ਨੂੰ ਕਾਫੀ ਦੇਰ ਪਹਿਲਾਂ ਵੀ ਅਪੀਲ ਕੀਤੀ ਗਈ ਸੀ ਕਿ ਇਹਨਾਂ ਦੁਕਾਨਾਂ ਦੇ ਅੰਦਰ ਜਿਹੜਾ ਵੀ ਸਮਾਨ ਪਿਆ ਵਾ, ਉਹ ਦੁਕਾਨਦਾਰ ਆਪਣਾ ਤਾਲਾ ਖੋਲ੍ਹ ਕੇ ਸਮਾਨ ਕੱਢ ਸਕਦੇ ਆ, ਪਰ ਕਾਫੀ ਸਮਾਂ ਦੇਣ ਤੋਂ ਬਾਅਦ ਵੀ ਕੋਈ ਵੀ ਦੁਕਾਨਦਾਰ ਆਪਣਾ ਸਮਾਨ ਲੈਣ ਵਾਸਤੇ ਵਾਪਸ ਨਹੀਂ ਆਇਆ। ਸੋ ਹੁਣ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਇਹਨਾਂ ਤਾਲਿਆਂ ਨੂੰ ਤੋੜ ਕੇ ਨਵੇਂ ਤਾਲੇ ਲਗਾ ਕੇ ਉਹਦਾ ਚਾਰਜ, ਉਹਦੀ ਜ਼ਿੰਮੇਵਾਰੀ ਪੰਚਾਇਤ ਨੂੰ ਦੇ ਦਿੱਤੀ ਜਾਏਗੀ। ਜਿਹੜਾ ਵੀ ਦੁਕਾਨ ਦੇ ਵਿੱਚ ਸਮਾਨ ਪਿਆ ਹੋਏਗਾ, ਉਹ ਪੰਚਾਇਤ ਦੀ ਹਿਫਾਜ਼ਤ ਹੋਏਗਾ। ਜਦੋਂ ਪੰਚਾਇਤ ਵੱਲੋਂ ਬੋਲੀ ਕੀਤੀ ਜਾਏਗੀ ਤੇ ਦੁਕਾਨਾਂ ਖੋਲ੍ਹੀਆਂ ਜਾਣਗੀਆਂ, ਦੁਕਾਨਦਾਰ ਆਪਣਾ ਸਮਾਨ ਵਾਪਸ ਲੈ ਸਕਦੇ ਆ। ਉਨੀ ਦੇਰ ਤੱਕ ਸਮਾਨ ਦਾ ਜੋ ਵੀ ਹੈਗਾ ਅੰਦਰ ਸਮਾਨ, ਉਹਦਾ ਚਾਰਜ ਪੰਚਾਇਤ ਦੇ ਕੋਲ ਰਹੇਗਾ। ਤੇ ਜੇ ਹੁਣ ਤੱਕ ਵੀ ਜੇ ਕਿਸੇ ਵੀਰ ਨੇ ਆ ਕੇ ਆਪਣਾ ਸਮਾਨ ਖੋਲ੍ਹਣਾ, ਤਾਂ ਦੋ ਤਿੰਨ ਮਿੰਟ ਦੇ ਵਿੱਚ ਆ ਕੇ ਤਾਲਾ ਖੋਲ੍ਹ ਕੇ ਆਪਣਾ ਸਮਾਨ ਕੱਢ ਸਕਦੇ ਹੋ। ਧੰਨਵਾਦ।
ਦੇਖੋ, ਜਿਹੜੇ ਮਾਨਯੋਗ ਹਾਈ ਕੋਰਟ ਦੇ ਹੁਕਮ ਹੈ, ਅਸੀਂ ਉਹਨਾਂ ਨੂੰ ਮੰਨਦੇ ਹਾਂ। ਜੇ ਤੁਸੀਂ ਮਤਲਬ ਤਾਂ ਟ੍ਰੀਟ ਕਰੋਗੇ ਉਹਨਾਂ ਨੂੰ ਵੀ ਜਿਹੜੇ ਜਿਹੜੇ ਵਾਲਮੀਕੀ ਲੱਗਦੇ ਆ, ਅੱਗੇ ਲੱਗਦੇ ਆ, ਉਹਨਾਂ ਨੂੰ ਪਿੱਛੇ ਕਰ ਲੋਗੇ, ਇਦਾਂ ਨਹੀਂ ਹੋਏਗੀ। ਇਹ ਮੰਦਰ ਸਾਡਾ ਵਾ। ਹਾਂ, ਤੁਹਾਨੂੰ ਮੈਂ ਕਿਹਾ ਵੀ ਉਹਨਾਂ ਨੇ ਦੇਖੋ ਅਸੀਂ ਸਰ ਕਾਰਵਾਈ ਤੇ ਇੱਕ ਪਰਸੈਂਟ ਵੀ ਨਹੀਂ ਕਰਾਈ। ਇਹ ਮਾਨਯੋਗ ਹਾਈ ਕੋਰਟ ਦੇ ਜਿਹੜੇ ਸਾਨੂੰ ਇਹ ਕਾਰਵਾਈ ਕੋਈ ਦਿੱਕਤ ਨਹੀਂ, ਠੀਕ ਆ? ਪਰ ਜਿਹੜੀ ਮੰਦਰ ਦੀ ਮਰਿਆਦਾ ਨਹੀਂ, ਉਹ ਉਧਰ ਜਾਣਾ ਜੀ। ਹਾਂ, ਬਿਲਕੁਲ, ਉਧਰ ਮੈਨੂੰ ਕੋਈ ਆਈਡੀਆ ਨਹੀਂ।
ਤੇ ਤੇ ਸਰਪੰਚ ਸਾਹਿਬ ਦੇ ਹੈਂਡਓਵਰ ਕਰ ਦਿੱਤੇ ਆ। ਸਰਪੰਚ ਸਾਹਿਬ ਉਹਨਾਂ ਨੂੰ ਆਪਣੇ ਤਾਲੇ ਲਾ ਕੇ ਤੇ ਉਹਦੀ ਜ਼ਿੰਮੇਵਾਰੀ ਆਪਣੇ ਕੋਲ ਰੱਖਣਗੇ। ਦੁਕਾਨਦਾਰਾਂ ਦਾ ਜਿੰਨਾ ਦਾ ਵੀ ਸਮਾਨ ਵਿੱਚ ਪਿਆ ਵਾ, ਉਹ ਦੁਕਾਨਾਂ ਦੇ ਵਿੱਚ ਐਜ਼ it is ਪਿਆ ਰਹੇਗਾ।
ਨੂਰਪੁਰ ਚੱਠਾ ਦੀ ਸਮੂਹ ਪੰਚਾਇਤ ਵੱਲੋਂ ਅ, ਸਮੁੱਚੇ ਪ੍ਰਸ਼ਾਸਨ ਦਾ, ਮਾਨਯੋਗ ਹਰਿਆਣਾ ਤੇ high court, ਅ, ਪੰਜਾਬ ਹਾਈ ਕੋਰਟ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਲੰਬੇ ਸਮੇਂ ਤੋਂ, ਪਹਿਲੀਆਂ ਪੰਚਾਇਤਾਂ ਦੇ ਸਮੇਂ ਤੋਂ ਇਹ ਜਿਹੜਾ ਪ੍ਰੋਸੈਸ ਚੱਲ ਰਿਹਾ ਸੀ ਤੇ ਹੁਣ ਇਹ ਕਾਰਵਾਈ ਅਮਲ ਦੇ ਵਿੱਚ ਆਈ ਆ। ਜੋ ਹੁਕਮ ਆਇਆ ਪ੍ਰਸ਼ਾਸਨ ਦੇ ਕੋਲ, ਐਸਡੀਐਮ ਸਾਹਿਬ ਦੇ ਕੋਲ, ਉਹਨਾਂ ਦੀ ਮੌਜੂਦਗੀ ਦੇ ਵਿੱਚ ਇਹ ਜਿਹੜਾ ਸਾਰਾ ਕੰਪਲੈਕਸ ਦਾ ਕਬਜ਼ਾ ਸੀ, ਇਹਦੇ ਵਿੱਚ ਬਹੁਤ ਧਿਆਨ ਰੱਖਿਆ ਗਿਆ ਕਿ ਕਿਸੇ ਦੀ ਵੀ ਧਾਰਮਿਕ ਭਾਵਨਾ ਨੂੰ ਠੇਸ ਨਾ ਪਹੁੰਚੇ। ਅ, ਜਿਸ ਪਾਸੇ ਮੰਦਿਰ ਬਣਿਆ ਹੋਇਆ ਭਗਵਾਨ ਵਾਲਮੀਕ ਜੀ ਦਾ, ਉਸ ਪਾਸੇ ਬਿਲਕੁਲ ਕਿਸੇ ਦੀ ਕੋਈ ਆਹਟ ਨਹੀਂ, ਕਿਸੇ ਤਰ੍ਹਾਂ ਦੀ ਕੋਈ ਦਖਲਅੰਦਾਜ਼ੀ ਨਹੀਂ। ਸਿਰਫ ਇਹ ਜਿਹੜੀਆਂ ਦੁਕਾਨਾਂ ਤੇ ਕੰਪਲੈਕਸ ਆ, ਉਹਦਾ ਕਬਜ਼ਾ ਜਿਹੜਾ ਪੰਚਾਇਤ ਨੂੰ ਹੈਂਡਓਵਰ ਕਰ ਦਿੱਤਾ ਗਿਆ ਤੇ ਅਸੀਂ ਪੂਰੀ ਪੰਚਾਇਤ ਦੇ ਵੱਲੋਂ ਤਹਿ ਦਿਲੋਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਤੇ ਸਾਨੂੰ ਅ, ਮੈਂ ਇਸ ਮਾਧਿਅਮ ਦੇ ਰਾਹੀਂ ਆਪਣੀ ਪੰਚਾਇਤ ਦੇ ਵੱਲੋਂ ਵੀ ਕਹਿਣਾ ਚਾਹੂੰਗਾ ਵੀ ਸਾਨੂੰ ਆਪਸੀ ਭਾਈਚਾਰਾ ਜਿਹੜਾ ਕਾਇਮ ਰੱਖਣਾ ਚਾਹੀਦਾ, ਕਿਸੇ ਤਰ੍ਹਾਂ ਦੀ ਵੀ ਅ, ਭੜਕਾਹਟ ਨਹੀਂ ਪੈਦਾ ਕਰਨੀ ਚਾਹੀਦੀ, ਇਹਦੇ ਵੱਲ ਖਾਸ ਤਵੱਜੋ ਦੇਣੀ ਚਾਹੀਦੀ ਸਾਨੂੰ ਸਾਰਿਆਂ ਨਾਲ। ਬਹੁਤ ਬਹੁਤ ਆਪ ਜੀ ਦਾ ਧੰਨਵਾਦ।
ਉੱਪਰ ਪਹੁੰਚੇ, ਦੱਸੋ ਕਿ ਕੀ ਮਾਮਲਾ ਹੈਗਾ ਜਿਹੜਾ?
ਮਾਮਲਾ ਸਾਨੂੰ ਇੱਥੋਂ ਇੱਕ ਫੋਨ ਗਿਆ ਸੀ ਵੀ ਅ- ਅੱਜ ਜਿਹੜੀ ਪੁਲਿਸ ਪਿੰਡ ਦੇ ਵਿੱਚ ਬਹੁਤ ਜਿਹੜੀ ਲੱਗੀ ਆ ਵੀ ਵਾਲਮੀਕ ਮੰਦਿਰ ਦਾ ਜਿਹੜਾ ਉਹ ਕਬਜ਼ਾ ਲੈਣ ਆਏ ਆ। ਔਰ ਜਦੋਂ ਹੀ ਮੈਨੂੰ ਪਤਾ ਲੱਗਾ ਵੀ ਵਾਲਮੀਕ ਮੰਦਿਰ ਦਾ ਕੋਈ ਕਬਜ਼ਾ ਲੈਣ ਆਏ ਆ, ਮੈਂ ਆਪਣੇ ਵੀਰ ਰੋਨੀ ਗਿੱਲ ਨਾਲ ਸੰਪਰਕ ਕਰਕੇ ਅਸੀਂ ਵੀ ਇੱਥੇ ਆ ਗਏ। ਮੌਕੇ ਤੇ ਆ ਕੇ ਦੇਖਿਆ ਵੀ ਉਹਨਾਂ ਨੇ ਆ ਦੁਕਾਨਾਂ ਦਾ ਜਿਹੜਾ ਕਬਜ਼ਾ ਜਿਹੜੇ ਲੈ ਰਹੇ ਵੀ ਪੰਚਾਇਤ ਜਿਹੜੀ ਆ, ਖਸਰਾ ਨੰਬਰ ਜਿਹੜਾ ਅ, ਉਹਨਾਂ ਦਾ ਸੀਗਾ, ਉਹਦੇ ਤਹਿਤ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤੇ ਇਹ ਆਈ ਆ ਪੁਲਿਸ, ਐਸਡੀਐਮ ਸਾਹਿਬ ਮੌਕੇ ਤੇ ਆਏ ਆ ਦਖਲ ਲੈਣ ਲਈ। ਉਸ ਤੋਂ ਬਾਅਦ ਇਹ ਗੱਲ ਚੱਲੀ ਸੀ ਵੀ ਇਹ ਮੰਦਿਰ ਦਾ ਵੀ ਅ, ਜਿਹੜਾ ਜਿੰਦਾ ਲਾਉਣਾ ਵਾ, ਪੰਚਾਇਤ ਨੂੰ ਦੇਣੇ ਆ। ਉਸ ਚੀਜ਼ ਦਾ ਅਸੀਂ ਵਿਰੋਧ ਕੀਤਾ ਵਾ ਵੀ ਇਹ ਜਿੰਦਾ ਜਿਹੜਾ ਅਸੀਂ ਇਦਾਂ ਨਹੀਂ ਲਾਉਣ ਦੇਂਗੇ। ਜਿੰਦਾ ਜਿਹੜਾ ਕਮੇਟੀ ਦਾ ਲੱਗਾ ਵਾ ਜਾਂ ਉਹ ਪਿੰਡ ਦੇ ਜਿਹੜੇ ਭਾਈਚਾਰੇ ਦੇ ਬੰਦੇ ਉਹ ਆਪਸੀ ਸਹਿਮਤੀ ਦੇ ਨਾਲ ਕਰੂਗੇ। ਜਿਹੜਾ ਉਹ ਦੁਕਾਨਾਂ ਦਾ ਜਿਹੜਾ ਉਹਨਾਂ ਨੇ ਕਬਜ਼ਾ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤਹਿਤ ਲਿਆ ਵਾ, ਮੰਦਿਰ ਦਾ ਜਿੰਦਾ ਜਿਹੜਾ ਇਦਾਂ ਹੀ ਲੱਗਾ ਹੋਇਆ ਵਾ।
ਤੇ ਹਾਈ ਕੋਰਟ ਕਿੰਨੇ ਕੁ ਚਿਰ ਤੋਂ ਕੇਸ ਚੱਲਦਾ ਪਿਆ?
ਅ, ਇਹਦੇ ਬਾਰੇ ਮੈਨੂੰ ਪੂਰਾ ਬਰੀਕੀ ਚ ਨਹੀਂ ਪਤਾ ਹੈਗਾ, ਪਰ ਪ- ਪਿਛਲੀ ਪੰਚਾਇਤ ਦਾ ਹੀ ਜਿਹੜਾ ਇਹ ਕੇਸ ਲਾਇਆ ਹੋਇਆ ਵਾ। ਔਰ ਮੈਂ ਤਾਂ ਆਪਣੇ ਭਾਈਚਾਰੇ ਨੂੰ ਵੀ ਅਪੀਲ ਕਰਦਾ ਵਾਂ ਵੀ ਜਿਹੜੇ ਜੇ ਇਹ ਤੁਹਾਡੇ ਮੰਦਰਾਂ ਤੱਕ ਆ ਗਏ ਆ, ਤੁਸੀਂ ਵੀ ਇਹਨਾਂ ਦੀਆਂ ਜਿੱਥੇ ਜਿੱਥੇ ਕੋਠੀਆਂ ਕੁੱਠੀਆਂ ਨੱਪੀਆਂ ਇਹਨਾਂ ਨੇ, ਪੰਚਾਇਤੀ ਜ਼ਮੀਨਾਂ ਨੱਪੀਆਂ, ਤੁਸੀਂ ਵੀ ਦਵੋ ਦਰਖਾਸਤਾਂ ਇਹਨਾਂ ਦੇ, ਤੁਸੀਂ ਵੀ ਇਹਨਾਂ ਦੇ ਘਰਾਂ 'ਚ ਜਾਓ, ਇਹਨਾਂ ਦੇ ਦਖਲ ਦਵਾਓ ਮਾਨਯੋਗ ਹਾਈ ਕੋਰਟ 'ਚ ਜਾ ਕੇ। ਪੁਲਿਸ ਨੇ ਅੱਜ ਆਹ ਦੁਕਾਨਾਂ ਦਾ ਚਾਹੁੰਦਾ ਜਿਹੜਾ ਕਬਜ਼ਾ ਲਿਆ ਵਾ।
ਤੇ ਜਿਹੜੇ ਆਪਣੇ ਗੁਰਦੁਆਰਾ ਸਾਹਿਬ ਦਾ ਇਹ?
ਬਿਲਕੁਲ ਨਹੀਂ, ਇੱਥੇ ਇਦਾਂ ਇਹ ਨਹੀਂ ਕਬਜ਼ਾ ਹੋਣ ਦੇਵਾਂਗੇ। ਅਸੀਂ ਖੜੇ ਹਾਂ ਇੱਥੇ, ਪੁਲਿਸ ਲੈ ਕੇ ਦੇਖੇ ਕਬਜ਼ਾ ਇੱਥੇ ਦਾ।
ਇੱਕ ਜਿਹੜਾ ਪਰਲੇ ਪਾਸੇ ਕੰਪਲੈਕਸ ਬਣਿਆ ਹੈਗਾ, ਉਹਦਾ ਵੀ ਕਬਜ਼ਾ ਲਿਆ ਗਿਆ।
ਨਹੀਂ, ਉਹ ਉਹਦਾ ਕੋਈ ਨਹੀਂ, ਉਹ ਤਾਂ ਉਹਨਾਂ ਨੇ ਪਹਿਲਾਂ ਰੂਟੀਨ 'ਚ ਜਿਹੜਾ ਉਹ ਤੋੜ ਦਿੱਤਾ। ਮੂਰਤੀ ਦਾ ਉਹਨਾਂ ਨੂੰ ਅਸੀਂ ਪਹਿਲਾਂ ਹੀ ਫੋਨ ਤੇ ਵੀ ਕੀਤੀ ਗੱਲ ਆਉਂਦਿਆਂ ਨੇ, ਜਦੋਂ ਮਾਮਲਾ ਧਿਆਨ 'ਚ ਆਇਆ ਵੀ ਮੂਰਤੀ ਵੱਲ ਨੂੰ ਨਹੀਂ ਕੋਈ ਵੀ ਜਾਣਾ ਚਾਹੀਦਾ, ਕਿਉਂਕਿ ਮੂਰਤੀ ਅਸੀਂ ਆਪ ਸਹਿਮਤ ਹੋ ਕੇ ਰਖਾਈ ਹੋਈ ਹੈ।
ਤੇ ਉਹਦੇ ਲੋਕ ਜਿਹੜੇ ਲਾ ਕੇ ਜਿਹੜੇ ਹੈਗੇ ਪੰਚਾਇਤ ਨੂੰ ਚਾਬੀਆਂ ਦਿੱਤੀਆਂ ਗਈਆਂ, ਉਹ ਤੋਂ ਤੁਸੀਂ ਖੁਸ਼ ਆ?
ਕੋਈ ਗੱਲ ਨਹੀਂ, ਖੁਸ਼ ਕਿਉਂ, ਖੁਸ਼ ਕੱਲ੍ਹ ਹੀ ਹੋਵਾਂਗੇ ਜੇ ਮੰਦਰ ਨੂੰ ਤਾਲਾ ਲੱਗੂਗਾ, ਖੁਸ਼ ਥੋੜੀ ਹੋਵਾਂਗੇ ਅਸੀਂ।
ਨਹੀਂ, ਜਿਹੜਾ ਕੰਪਲੈਕਸ ਆ।
ਦੇਖੋ, ਸਾਡੇ ਬੰਦਿਆਂ ਨੇ ਜਿਹੜੀ ਲੜਾਈ ਜਿਹੜੀ ਆ ਸਹੀ ਤਰੀਕੇ ਨਾਲ ਕਾਨੂੰਨੀ ਨਹੀਂ ਲੜੀ ਗਈ, ਇਹਨਾਂ ਨੇ ਕਾਨੂੰਨੀ ਪੱਖ ਜਿਹੜਾ ਆਪਦਾ ਨਹੀਂ ਰੱਖਿਆ।
ਹਾਈ ਕੋਰਟ ਵਿੱਚ ਜਾਵਾਂਗੇ ਅਸੀਂ ਵੀ।
ਸਾਡੀ ਹਾਰ ਦਾ ਕਾਰਨ ਵੀ ਇਹੀ ਆ ਵੀ ਇਹਨਾਂ ਨੇ ਆਪਦਾ ਕਾਨੂੰਨੀ ਪੱਖ ਨਹੀਂ ਰੱਖਿਆ। ਹੁਣ ਕਿਸ- ਇਹਨਾਂ ਨਾਲ ਵਿਚਾਰ ਕਰਕੇ, ਕਿਉਂਕਿ ਇੱਥੇ ਥੋੜੀ ਜਿਹੀ ਇੱਕ ਕੰਟਰੋਵਰਸੀ ਆ ਦੋ ਅਹ, ਅਹ, ਮੰਨ ਲਓ ਲੈ ਕੇ ਕਮੇਟੀ ਨੂੰ ਲੈ ਕੇ, ਅਸੀਂ ਬਾਰ-ਬਾਰ ਉੱਥੇ ਉੱਥੇ ਵਾਲਮੀਕ ਆਸ਼ਰਮ ਵੀ ਬਾਬਾ ਜੀ ਦੇ ਕੋਲ ਜਾ ਕੇ ਆਏ ਆ, ਉੱਥੋਂ ਇਹ ਕਹਿ ਕੇ ਆਏ ਵੀ ਇਹਨਾਂ ਨੂੰ ਦੋਨਾਂ ਧਿਰਾਂ ਨੂੰ ਕਿਸੇ ਤਰੀਕੇ ਨਾਲ ਵੀ ਇਕੱਠਾ ਕਰਕੇ ਕਮੇਟੀ ਜਿਹੜੀ ਇੱਕ ਬਣਾ ਕੇ ਸਾਂਝੇ ਬੰਦੇ ਪਾ ਕੇ, ਬਾਬਾ ਜੀ ਵੀ ਇਸ ਗੱਲ ਨਾਲ ਸਹਿਮਤ ਆ। ਤੇ ਪਰ ਪਤਾ ਨਹੀਂ ਕੀ ਗੱਲ ਹੈ, ਕੋਈ ਪਹਿਲ ਨਹੀਂ ਕਰ ਰਿਹਾ। ਕਦੀ ਇੱਕ ਧਿਰ ਕਹਿ ਦਿੰਦੀ, ਕਦੀ ਦੂਜੀ ਕਹਿ ਦਿੰਦੀ ਆ। ਪਰ ਇੱਕ ਧਿਰ ਨੂੰ ਹੁਣ ਮਨਾ ਲਿਆ ਸੀ ਬਾਬਾ ਜੀ ਨੇ, ਪਰ ਉਹਦੇ ਵਿੱਚ ਵੀ ਅਸੀਂ ਸਮਝਦੇ ਵੀ ਜਦੋਂ ਇਹ ਦੋਨੇ ਧਿਰਾਂ ਇਕੱਠੀਆਂ ਹੋ ਜਾਣਗੀਆਂ, ਦੁਬਾਰਾ ਲੜਾਂਗੇ, ਦੁਬਾਰਾ ਹੀ ਇਹ ਕਬਜ਼ਾ ਲਵਾਂਗੇ ਦੁਕਾਨਾਂ ਦਾ ਫਿਰ।
ਹੁਣ ਕੋਰਟ 'ਚ ਜਾਓਗੇ?
ਬਿਲਕੁਲ ਜਾਵਾਂਗੇ ਕੋਰਟ ਦੇ ਵਿੱਚ, ਪਰ ਸਾਡੀ ਜਿਹੜੀ ਇਹ ਥੋੜੀ ਜਿਹੀ ਬੇਇਤਫਾਕੀ ਕਹਿ ਲਓ ਭਾਈਚਾਰੇ ਦੀ ਜਿਹੜੀ ਪਈ ਹੋਈ ਆ ਇੱਥੇ, ਉਹਨੂੰ ਦੂਰ ਕਰਾਂਗੇ ਅਸੀਂ ਦੇਖ ਕੇ ਦੋਨਾਂ ਧਿਰਾਂ ਦੇ ਨਾਲ ਹੀ। ਮਿਹਨਤ ਕਰਨੀ ਪਊਗੀ, ਇਹਨੇ ਮਿਹਨਤ ਵੀ ਕਰਾਂਗੇ ਵੀ ਇਹ ਇੰਨਾ ਵਧੀਆ ਮੰਦਿਰ, ਇੰਨਾ ਸੋਹਣਾ ਇੱਕ ਪ- ਮੰਦਿਰ ਦੀ ਪ੍ਰਾਪਰਟੀ ਆ ਜਿਹੜੀ ਅੱਜ ਪੰਚਾਇਤ ਨੇ ਲੈ ਲਈ। ਮੈਨੂੰ ਤਾਂ ਉਹ ਸਰ- ਸਰਪੰਚ ਤੇ ਆਉਂਦੀ ਆ, ਜਿਹੜਾ ਐਸਸੀ ਸਰਪੰਚ ਬਣਿਆ, ਉਹ ਆਪ ਤਾਲੇ ਲਾਉਣ ਡਿਆ ਵਾ। ਉਹਨੂੰ ਵੀ ਗੁਰੇਜ਼ ਕਰਨਾ ਚਾਹੀਦਾ ਜੀ ਇਸ ਚੀਜ਼ ਤੋਂ ਵੀ ਮੇਰੇ ਭਾਈਚਾਰੇ ਦਾ ਕੰਮ ਹੈਗਾ ਵੀ ਮੈਂ ਨਹੀਂ ਕਰਨੀ ਗੀ।
ਹਾਂਜੀ ਸਰ। ਸਰ, ਅੱਜ ਜਿਹੜਾ ਹੈਗਾ ਨੂਰਪੁਰ ਚੱਠੇ ਦੇ ਵਿੱਚ ਜਿਹੜਾ ਹੈਗਾ ਅੱਜ ਕਾਰਵਾਈ ਕੀਤੀ ਗਈ ਹੈ, ਕੀ ਹੈਗੀ?
ਅ, ਨੂਰਪੁਰ ਚੱਠਾ ਪਿੰਡ ਜੋ ਕਿ ਨਕੋਦਰ ਸਬ ਡਿਵੀਜ਼ਨ ਦੇ ਅਧੀਨ ਪੈਂਦਾ ਹੈਗਾ, ਇਹਦੇ ਵਿੱਚ ਅ, ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਅ, ਵੱਲੋਂ ਆਦੇਸ਼ ਜਾਰੀ ਕੀਤੇ ਗਏ ਸੀ ਕਿ ਪੰਚਾਇਤੀ ਜ਼ਮੀਨ ਦੇ ਉੱਤੇ ਕੁਝ ਦੁਕਾਨਾਂ ਔਰ ਇੱਕ ਕੰਪਲੈਕਸ ਜਿਹੜਾ ਸੀਗਾ ਉਹ ਨਜਾਇਜ਼ ਰੂਪ ਦੇ ਨਾਲ ਉੱਤੇ ਕਬਜ਼ਾ ਕੀਤਾ ਗਿਆ ਸੀਗਾ। ਉਹਨੂੰ ਅਸੀਂ ਅੱਜ ਛੁਡਵਾ ਕੇ ਜਿਹੜਾ ਹੈਗਾ ਅ, ਅੱਜ ਸਾਰਾ ਜਿਹੜਾ ਕੰਪਲੈਕਸ ਹੈ ਉਹ ਅ, ਸਰਪੰਚ ਸਾਹਿਬ ਨੂੰ ਅਸੀਂ ਸੌਂਪ ਦਿੱਤਾ ਹੈਗਾ। ਔਰ ਇਹ ਸਾਰੀ ਕਾਰਵਾਈ ਦੇ ਦੌਰਾਨ ਅ, ਇਸ ਗੱਲ ਵੱਲ ਵਿਸ਼ੇਸ਼ ਧਿਆਨ ਦਿੱਤਾ ਗਿਆ ਕਿ ਕੋਈ ਵੀ ਕਿਸੇ ਵੀ ਵਿਅਕਤੀ ਦੀ ਜਾਂ ਵਿਸ਼ੇਸ਼ ਦੀ ਜਾਂ ਕਿਸੇ ਵੀ ਕਮਿਊਨਿਟੀ ਦੀ ਕੋਈ ਵੀ ਧਾਰਮਿਕ ਭਾਵਨਾ ਜਿਹੜੀ ਹੈਗੀ ਆ ਉਹ ਆਹਤ ਨਾ ਹੋਵੇ।
ਸਰ, ਕੀ ਮੈਸੇਜ?
ਮੈਸੇਜ ਇਹੀ ਹੈਗਾ ਕਿ ਅ, ਪੰਚਾਇਤੀ ਜ਼ਮੀਨ ਹੈਗੀ ਹੈ, ਪੰਚਾਇਤ ਅ, ਅ, ਹੁਣ ਨਵੀਆਂ ਬਣੀਆਂ ਹੈਗੀਆਂ ਨੇ। ਸਰਪੰਚ ਸਾਹਿਬ ਨੇ ਅ, ਹੁਣੇ ਥੋੜੀ ਦੇਰ ਪਹਿਲਾਂ ਮੇਰੇ ਨਾਲ ਗੱਲ ਕਰ ਰਹੇ ਸੀ, ਉਹ ਚਾਹੁੰਦੇ ਸੀਗੇ ਕਿ ਜਿਹੜੀਆਂ ਵੀ ਪੰਚਾਇਤੀ ਜ਼ਮੀਨਾਂ ਹੈਗੀਆਂ ਨੇ ਉਹ ਅ, ਪੂਰੇ ਪਿੰਡ ਵਾਸੀਆਂ ਔਰ ਇਰਦ ਗਿਰਦ ਦੇ ਪਿੰਡ ਵਾਸੀਆਂ ਦੀ ਜੇ ਅ, ਲੋੜ ਜਿਹੜੀਆਂ ਹੈਗੀਆਂ ਨੇ, ਕਈ ਵਾਰੀ ਕੋਈ ਗੈਦਰਿੰਗ ਕਰਨੀ ਹੁੰਦੀ ਹੈਗੀ ਹੈ, ਕੋਈ ਖੁਸ਼ੀ ਦਾ ਕੋਈ ਗਮੀ ਦਾ ਮੌਕਾ ਹੁੰਦਾ ਹੈਗਾ, ਤੇ ਉਸ ਸਮੇਂ ਜਿਹੜੀ ਹੈਗੀ ਹੈ ਇਹ ਸਾਂਝੇ ਤੌਰ ਤੇ ਵਰਤੀਆਂ ਜਾ ਸਕਦੀਆਂ। ਉਹਨੂੰ ਲੈ ਕੇ ਪ੍ਰਸ਼ਾਸਨ ਵੀ ਤੇ ਪੰਚਾਇਤ ਵੀ ਔਰ ਸਾਰੇ ਹੀ ਜਿਹੜੇ ਅਫਸਰ ਕਰਮਚਾਰੀ ਉਹ ਸਾਰੇ ਬੜੇ ਪੋਜ਼ਿਟਿਵ ਹਨ। ਤੇ ਜਿਵੇਂ ਅ, ਮੈਨੂੰ ਪਤਾ ਲੱਗਿਆ ਸੀ ਕਿ ਕਿ ਇੱਥੇ ਇੱਕ ਪਾਰਟਿਕੂਲਰ ਕੋਈ ਵਿਅਕਤੀ ਹੈਗਾ, ਉਹਨੇ ਆਪਣੇ ਤਾਲੇ ਲਗਾ ਕੇ ਇਹਨੂੰ ਨਜਾਇਜ਼ ਰੂਪ ਦੇ ਨਾਲ ਕਬਜ਼ਾ ਕੀਤਾ ਹੋਇਆ ਸੀ, ਉਹ ਅਸੀਂ ਛੁਡਵਾ ਕੇ ਅੱਜ ਪੰਚਾਇਤ ਨੂੰ ਹੈਂਡਓਵਰ ਕਰ ਦਿੱਤਾ।
ਸਰ, ਜਿਹਨੇ ਨਜਾਇਜ਼ ਕਬਜ਼ਾ ਕੀਤਾ ਸੀ ਉੱਤੇ ਵੀ ਕੋਈ ਕਾਰਵਾਈ ਕੀਤੀ ਜਾਏ?
ਹਾਂ, ਉਹ ਅਸੀਂ ਡਿਊ ਇਨ ਡਿਊ ਪ੍ਰੋਸੈਸ ਅਸੀਂ ਉਹਨੂੰ ਦੇਖਾਂਗੇ। ਅੱਜ ਜਿਹੜਾ ਸਾਡਾ ਮੇਨ ਮੋਟਿਵ ਸੀਗਾ, ਅਸੀਂ ਅ, ਕਬਜ਼ਾ ਜਿਹੜਾ ਪੰਚਾਇਤ ਨੂੰ ਸੌਂਪਣਾ ਸੀ ਔਰ ਸਕਸੈਸਫੁਲੀ ਕਰ ਦਿੱਤਾ ਗਿਆ ਹੈਗਾ। ਔਰ ਮੈਂ ਫੇਰ ਰਿਪੀਟ ਕਰਾਂਗਾ ਕਿ ਇਸ ਦੇ ਵਿੱਚ ਅਸੀਂ ਖਾਸ ਅ, ਤਵੱਜੋ ਦਿੱਤੀ ਹੈਗੀ ਹੈ ਕਿ ਕਿਸੇ ਦੀ ਵੀ ਧਾਰਮਿਕ ਜਿਹੜੀ ਅ, ਭਾਵਨਾ ਹੈਗੀ ਉਹਨੂੰ ਕਿਸੇ ਕਿਸਮ ਦੀ ਠੇਸ ਨਾ ਪਹੁੰਚੇ।
ਸਰ, ਹੋਰ ਵੀ ਕਈ ਪਿੰਡਾਂ ਦੇ ਵਿੱਚ ਜਿੱਦਾਂ ਕਬਜ਼ੇ ਕੀਤੇ ਗਏ ਹੈਗੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂ, ਮੈਂ ਬੀਡੀਪੀਓ ਸਾਹਿਬ ਦੇ ਨੇ ਮੇਰੇ ਕੋਲ ਬੀਡੀਪੀਓ ਸਾਹਿਬ ਨਕੋਦਰ ਹੈਗੇ ਨੇ, ਬੀਡੀਪੀਓ ਮਹਿਤਪੁਰ ਹੈਗੇ ਨੇ। ਅਸੀਂ ਅ, ਉਹਨਾਂ ਦੇ ਨਾਲ ਜੁਆਇੰਟ ਮੀਟਿੰਗ ਕਰਕੇ ਅਸੀਂ ਹੋਰ ਵੀ ਆਇਡੈਂਟੀਫਾਈ ਕਰਾਂਗੇ ਤੇ ਜਿੱਥੇ ਕਿਤੇ ਵੀ ਨਜਾਇਜ਼ ਕਬਜ਼ਾ ਹੈਗਾ ਉਹਨੂੰ ਛੁਡਾਉਣ ਦੀ ਅਸੀਂ ਭਰਸਕ ਅ, ਪ੍ਰਯਾਸ ਕਰਾਂਗੇ।
ਉਹ ਸਿੱਧੀ ਆਉਂਦੀ ਕੰਧ ਅੰਦਰ ਬਾਹਰ ਵਾ ਦੁਕਾਨਾਂ। ਹੁਣ ਹੁਣ ਵੀ ਕੰਧ ਨੂੰ ਕੰਧ ਸਿੱਧੀ ਕਰਕੇ ਦੇਖ ਲਓ ਤੁਸੀਂ।
ਅੱਛਾ ਜੀ।
ਮੈਂ ਕਹਿੰਨੀ ਆ ਹੁਣ ਬਾਕੀ ਆ ਮਗਰ ਖੜੇ ਇਹ ਕਹਿਣਗੇ ਦੱਸਣ।
ਦੁਕਾਨਾਂ ਜਿਹੜੀਆਂ ਹੈਗੀਆਂ ਇਹ ਗੁਰਦੁਆਰੇ ਦੇ ਵਿੱਚ ਹੀ ਆ।
ਵਿੱਚ ਹੁੰਦੀਆਂ ਗੁਰਦੁਆਰੇ ਦੇ।
ਗੁਰਦੁਆਰੇ ਦੇ ਬਾਹਰ ਨਹੀਂ ਦੁਕਾਨਾਂ।
ਇਹ ਬਾਹਰ ਥੋੜੀ ਆ ਦੁਕਾਨਾਂ ਵੀ ਸੜਕ ਤੇ ਬਣੀਆਂ
ਗੁਰਦੁਆਰੇ ਦੀਆਂ ਐਂਟਰੀ ਆ।
ਮਸਲਾ ਜਾਣ ਕੇ ਬਣਾਉਂਦੇ, ਸਾਰੇ ਵਿਹੜੇ ਤੇ ਬਣਾਉਂਦੇ, ਪਰ ਉਹ ਜੱਟ ਜ਼ਿਮੀਦਾਰ ਬਣਾਉਂਦੇ ਆ, ਜ਼ਿਮੀਦਾਰਾਂ ਨੇ ਬਣਾਇਆ ਵਾ, ਉਹ ਵਿਹੜੇ ਦਿਆਂ ਨੇ ਬਣਾਇਆ ਵਾ।
ਜ਼ਿਮੀਦਾਰਾਂ ਨੇ ਪਾਈਆਂ ਹੋਈਆਂ ਵਾ।
ਹਾਂਜੀ। ਅਸੀਂ ਉਹ ਕੋਠੀਆਂ ਜਿਹੜੀਆਂ ਉਹ ਕਿੱਥੇ ਜਾਣੀਆਂ ਵਾ?
ਹੁਣ ਪੈਂਤੀ ਛੱਤੀ ਖੱਤੇ ਹੁੰਦੇ ਆ।
ਅਸੀਂ ਤੇ ਰੌਲਾ ਪਾਉਂਦੇ ਨਹੀਂ ਇਸ ਗੱਲ ਦਾ, ਲੋਕਾਂ ਨੇ ਕੋਠੀਆਂ ਬਣਾਈਆਂ ਹੋਈਆਂ ਵਾ ਇਸ ਕੰਮ ਦੇ ਵਿੱਚ।
ਆਪਦਿਆਂ ਦੀ ਗੱਲ ਕਰਦੇ ਆਪਾਂ।
ਸਾਨੂੰ ਨਹੀਂ ਪਤਾ ਹੋਰ ਦਾ, ਸਾਨੂੰ ਜਿਹੜੀ ਨਿਗਾਹ ਚ ਆਇਆ ਅਸੀਂ ਦੱਸ ਦਿੱਤਾ, ਅਸੀਂ ਦੱਸ ਦਿੱਤਾ ਆ ਬਸ।
ਕੋਠੀਆਂ ਪਈਆਂ ਹੋਈਆਂ।
ਆਹੋ, ਤੀਏ ਕਦੇ ਨਾ ਮਸ਼ਵਰਾ ਬੰਨ ਕੇ ਬਹਿ ਜਾਂਦੇ ਆ।
ਪਤਾ ਹੀ ਆ।
ਤੀਜੇ ਦਿਨ ਆ ਜਾਂਦੇ ਆ।